ਕੋਈ ਸੂਰਮਾ ਹੀ ਜਿਹੜਾ ਜਾਂਦਾ ਇੱਥੋਂ ਤੀਕਰ ਕਿ ਨਹੀਂ ਵੀਰ ਜੀ? ਗਰਮੀ ਜਿੰਨੀ ਅੱਜ ਵੇਲਾ ਦਿਲ ਬੈਠਿਆ ਪਸੀਨਾ ਆਈ ਜਾਂਦਾ ਆਪਾਂ ਨੂੰ, ਵੇਖ ਲੈ ਹਿਸਾਬ ਲਾ ਲਾ ਵੀ ਤੂੰ। ਬੈਠਿਆ ਬੌਂਸਰੀ ਫੁੱਲੀ ਪਈ।
ਕਿੰਨਾ ਚਿਰ ਬਹਿੰਦੇ ਨਹੀਂ ਉਨਾ ਚਿਰ ਨਹੀਂ ਕੋਈ। ਜਦੋਂ ਬਹਿਣ ਕਿਹੜਾ ਬੈਠਾ ਉਹਦਾ ਵਾਧਾ ਆ।
ਵੀਡੀਓ ਬਣਾ ਲਾ ਪੁੱਤ।
ਲਓ ਜੀ, ਕੈਰੋ ਸਾਹਿਬ, ਪ੍ਰਦੀਪ ਉਸਤਾਦ ਹੁਣ ਬੈਠਾ ਜੀ ਇੱਕ ਜਾਨਵਰ।
ਆ ਵੀਰ ਜੀ, ਸਿੰਮੂ ਵੀਰ ਦੀ ਕੋਠੇ ਤੋਂ ਮਾਦੀ ਬੈਠੀ ਹੈ ਪਹਿਲੀ। ਸਿੰਮੂ ਭਾਈ ਸਾਸਰੀ ਮਾਦੀ ਬੈਠੀ ਹੈ ਪਹਿਲੀ। ਕਿੰਨਾ ਟਾਈਮ ਹੋਇਆ? 8:05। 8:05 ਤੇ ਬੈਠੀ ਵੀਰ ਜੀ।
ਉਸਤਾਦ ਜੀ, ਕਬੂਤਰ ਬਹਿੰਦਾ ਤੀਜਾ ਸ਼ਾਹ ਪੁੱਛਾ।
ਕਬੂਤਰ ਤੇ ਨੀਵਾਂ ਹੋ ਗਿਆ ਤੇ ਹੁਣ ਬਹਿਣ।
ਬਸ ਬੜੀ ਬੜੀ।
9:37।
9:39 ਹੈ।
9:39 ਚੌਥਾ।
9:39 ਤੇ।
ਬਾਬੇ ਰਾਮ ਦਾ ਚੌਥਾ ਕਬੂਤਰ ਬੈਠਾ ਹੈ ਦਾ 9:51 ਤੇ।
ਆ ਮੰਗੇ ਮੰਗੇ ਉਸਤਾਦ ਦੀ ਗਵਾਲ ਮੰਡੀ ਛੱਤ ਤੋਂ ਪਹਿਲਾਂ ਕਬੂਤਰ ਬਹਿ ਗਿਆ ਜੀ, ਬਹਿ ਗਿਆ।
10:12 ਮਿੰਟ।
10:12 ਮਿੰਟ। ਰੋਮੀ ਸਲੂਨ ਦੇ ਪਹਿਲਾ ਕਬੂਤਰ ਬਹਿ ਰਿਹਾ ਜੀ।
ਦੁਬਾਰਾ ਬਣਾਉਣੀ ਪੈਣੀ।
ਗੈਲਰੀ 'ਚ ਬਣਾਉਂਦਾ ਨਾ ਜੀ।
ਦੁਬਾਰਾ ਸਟਾਰਟ ਕਰਨੀ ਹੈ ਜੀ, ਕੱਟ ਲਾ ਹੁਣ ਬਣਾ।
ਪਹਿਲਾਂ ਗੈਲਰੀ 'ਚ ਵੀਡੀਓ ਬਣਾਉਂਦਾ, ਫਿਰ ਉੱਧਰ। ਰੋਮੀ ਸਲੂਨ ਦਾ ਜੀ ਪਹਿਲਾ ਕਬੂਤਰ ਸ਼ਾਹਰਾ।
ਰੋਮੀ ਸਲੂਨ ਵਾਲੇ ਪਹਿਲਾ ਕਬੂਤਰ ਬਹਿ ਰਿਹਾ।
ਸ਼ਾਮ ਦਾ ਪੰਜਵਾਂ ਕਬੂਤਰ ਬਹਿ ਗਿਆ ਜੀ 10:30 ਵਜੇ।
ਹਾਂ, ਹੁਣ ਆਂਦੀ ਨਹੀਂ।
ਬਈ ਵੀਰ ਜੀ।
ਕਿਸੇ ਵੇਲੇ ਨਾ ਉੱਤੇ ਹੁੰਦਾ ਜਦੋਂ ਨਜ਼ਰ ਵੀ ਨਹੀਂ ਆਉਂਦਾ ਨਾ।
ਉੱਤੇ ਵੀ ਨਹੀਂ ਰਿਹਾ ਸਰੇ।
ਹਾਂ, ਉਹ ਹੀ ਬੋਦੀ ਵਾਲੀ।
47 ਜੀ।
ਕਿੰਨੇ?
ਬਿੱਠ ਮਾਰ ਗਏ।
ਹਾਂ।
ਹਾਂ। 10:52।
ਇਹ ਜੀ ਬਾਬਾ ਛੰਨੋ ਜੀ ਉਸਤਾਦ ਜੀ ਦੀ ਛੱਤ ਤੋਂ ਦੂਜਾ ਕਬੂਤਰ ਬਹਿ ਰਿਹਾ ਆਪਣਾ ਜੌਂਸਰਾ ਕਾਲ ਕਰਨਾ। ਟਾਈਮ ਤੁਸੀਂ ਦੱਸਿਓ ਕਿੰਨਾ ਹੈ, ਟਾਈਮ ਦੱਸਿਓ ਮੈਨੂੰ। ਉੱਥੇ ਰਹੋ, ਉੱਥੇ ਹੀ।
ਬਣਾ ਲਿਓ ਵੀਰ ਜੀ, ਤੁਸੀਂ ਵੀਡੀਓ ਬਣਾਉਣੀ ਸਾਡੇ ਭਾਜੀ ਉੱਤੇ ਹੀ ਐਵੇਂ ਕਹੀ ਜੀ।
ਇਹ ਜੀ ਪਹਿਲਾ ਜਾਨਵਰ ਬਹਿ ਗਿਆ ਜੀ ਪਿੰਕੇ ਉਸਤਾਦ ਹੁਣਾਂ ਦਾ 10:58 ਤੇ।
ਆ ਮੰਗੇ ਉਸਤਾਦ ਜੀ ਛੱਤ ਤੇ ਦੂਜਾ ਕਬੂਤਰ ਬਹਿ ਰਿਹਾ ਏ ਗਵਾਲ ਮੰਡੀ ਤੋਂ।
ਚਲੋ ਜੀ, ਚੰਗਾ ਕੀਤਾ, ਉਹ ਵੀ ਗਾਂਹ ਮਾਰੂਗਾ ਹੀ। ਇੱਥੋਂ ਥੋੜੀ ਸਾਡੀ ਪਿੱਛੇ ਹੋ ਗਈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਾਡੀ।
ਇਹ ਦੂਜੀ ਕਬੂਤਰੀ ਜੀ ਪਿੰਕੇ, ਦੂਜੀ ਕਬੂਤਰੀ ਜੀ ਪਿੰਕੇ ਉਸਤਾਦ ਰਿਕਸ਼ਿਆਂ ਵਾਲੀ ਛੱਤ ਤੋਂ 1300 ਵਾਲੀ 11:04 ਤੇ ਬੈਠ ਗਈ ਜੀ।
11 11 4 ਹੋਏ, 11 4 ਸਾਡੀ।
ਫੱਜੂ ਭਾਈ, ਤੁਸੀਂ ਟਾਈਮ ਵੇਖਿਓ, ਫੋਨ ਤੇ ਟਾਈਮ ਦੱਸਿਓ ਮੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਟਾਈਮ ਦੱਸਿਓ।
ਭੈਣ ਚੋਦ ਕਿਹੜਾ ਬੰਦਾ ਦਾ ਬੜਾ ਪੰਗਾ ਪਈ ਜਾਵੇ।
ਵੇਖਿਓ ਟਾਈਮ।
11:05।
ਲਓ ਜੀ, ਕੁੱਕੜਾਂ ਵਾਲਿਆਂ ਦੀ ਛੱਤ ਤੋਂ ਦੂਜਾ ਕਬੂਤਰ ਟੈਡੀ ਬਹਿ ਗਿਆ ਜੀ। ਠੀਕ ਹੈ ਜੀ, ਬਹਿ ਗਿਆ ਜੀ, ਬਹਿ ਗਿਆ ਜੀ। 12:02 ਤੇ ਜੀ। ਠੀਕ ਹੈ ਜੀ, ਓਕੇ ਜੀ।
ਆਹ ਦੂਜੀ ਮਾਦੀ ਆਪਣੀ ਬੈਠੀ ਜੀ।
ਉਹ ਰੋਮੀ ਭਾਈ ਦੀ ਮਾਦੀ ਬਹਿ ਗਈ ਹੈ ਜੀ। ਤੀਜੀ, ਦੂਜੀ।
ਦੂਜੀ ਬੈਠੀ। ਕਿੰਨਾ ਟਾਈਮ ਕਿੱਥੇ?
12:09।
ਕਹਿ ਦੇ ਦੂਜੀ।
ਦੂਜੀ ਮਾਦੀ ਬੈਠੀ ਹੈ ਜੀ।
ਤੀਜਾ ਉੱਤੇ ਹੀ ਆ ਕਬੂਤਰ।
ਤੀਜਾ ਉਹ ਚੀਨਾ ਕਬੂਤਰ ਹੈਗਾ ਜੀ।
ਆਪਾਂ ਮਾਰਦੇ
ਉਹ ਤਾਂ ਆਪਾਂ ਮਾਰਦੇ ਜਾਣੇ। ਮੈਂ ਨਹੀਂ ਬਣਾਉਣੇ।
ਟਾਈਮ ਕਿਆ ਵੇਖਿਆ ਸਹੀ?
12:19।
ਭਾਈ ਟਾਈਮ ਦੱਸ। ਲੈ। ਹਾਂਜੀ ਭਾਜੀ। ਹਾਂਜੀ ਭਾਜੀ, ਪ੍ਰਿੰਸ ਗੰਗਾ ਬਿਲਡਿੰਗ ਵਾਲੇ ਦਾ ਚੌਥਾ ਕਾਲ ਪੁੱਛਾ, ਜੋਸਰਾ ਕਾਲ ਪੁੱਛਾ, 12 ਵੱਜ ਕੇ 43 ਮਿੰਟ ਤੇ ਭਾਜੀ, 12:43 ਤੇ ਚੌਥਾ ਪਰਿੰਦਾ ਜੀ।
ਆ ਤਿੰਨ ਜਾਨਵਰ ਇਕੱਠੇ ਬਹਿੰਦੇ ਆ ਜੀ, 1, 2 ਤੇ 3, ਇੱਕ ਚਮਕਾਰ ਚ ਜੇ। ਉਹ ਵੀ ਉਸਤਾਦ ਜੀ ਸੱਪਾਂ ਵਾਲਿਆਂ ਦੇ ਤਿੰਨ ਜਾਨਵਰ ਜੇ ਇਕੱਠੇ ਬਹਿੰਦੇ। ਇੱਕ ਨੇ ਤੇ ਪੂੰਛ ਝਾੜੀ ਆ। ਇਹ ਸ਼ਾਬਾਸ਼, ਇੱਕ ਬਹਿ ਗਿਆ ਜੀ ਉਸਤਾਦ ਜੀ।
12:47।
ਟਾਈਮ ਦੱਸੀ ਜਾਓ।
ਦੱਸਤਾ ਯਾਰ, ਇੱਕ ਚੁੱਪ ਕਰਤਾ ਇਹਨੂੰ ਤੇ ਬਹਿ ਲੈਂਦੇ।
12:47 ਤੇ ਬੈਠਾ।
ਜੈ ਜੈ ਕਰਾਂ।
ਉਹ ਵੇਲਾ ਉਹ ਸਭ ਤੋਂ ਪਹਿਲਾਂ ਵੀ ਆਈ।
ਉਹ ਮੈਂ ਦੱਸਣ ਆਇਆ ਸੀ ਉਹਨੂੰ, ਉੱਪਰ ਹੀ ਨਿਕਲ ਗਿਆ ਸੀ।
ਨਾ ਇਹ ਸਖਤ ਹੈਗੀ, ਸਾਰਿਆਂ ਪਹਿਲਾਂ ਥੱਲੇ ਆਈ, ਸਾਰਿਆਂ ਤੋਂ ਪਹਿਲਾਂ ਆਈ ਹੋਈ।
ਤੇ ਵੀਡੀਓ ਬੜੀ ਲੰਬੀ ਹੋ ਗਈ। ਉਹ ਭੈਣ ਦਾ ਲੋੜਾ ਕੁੱਤੀ ਤੇਰੀ ਮਾਂ ਦੀ।
ਕੁੜੀ ਨਹੀਂ ਖੋਲੀ ਜਾਂਦੀ।
ਇਹ ਉਸਤਾਦ ਜੀ ਦੂਜਾ ਬਹਿ ਗਿਆ ਜੇ।
12:48।
ਇਹ ਉਸਤਾਦ ਜੀ ਦਿਓ ਟਾਈਮ। 12:58।
ਕਿੱਧਰ ਗਈ ਆ? ਆ ਪਿੱਛੇ ਪਿੱਛੇ ਆ ਗਈ, ਆ ਗਈ। ਠੀਕ ਹੈ।
1, 2।
ਵੀਰ ਜੀ, ਸੰਨੀ ਭਾਈ ਸਦਰ ਬਾਜ਼ਾਰ ਵਾਲਿਆਂ ਦਾ ਕਬੂਤਰ ਨਿਕਲਿਆ ਸੱਤਵਾਂ। 1:11 ਹੋ ਗਏ ਆ, ਬਹਿੰਦਾ ਤੇ ਤੁਹਾਨੂੰ ਟਾਈਮ ਪਾਉਂਦੇ ਆ।
ਆ ਉਸਤਾਦ ਜੀ ਛੱਤ ਲੋਈ ਉਸਤਾਦ ਸੂਰ ਮੰਡੀ। ਆ ਇਹਨਾਂ ਦਾ ਪੰਜਵਾਂ ਕਬੂਤਰ ਬਹਿ ਰਿਹਾ ਜੀ। ਆ ਜੀ।
ਉਹ ਜਿੰਨਾ ਜ਼ੋਰ ਹੋਇਆ ਉਸਤਾਦ ਜੀ, ਕਬੂਤਰ ਬਹਿਣਾ ਹੀ ਪੈਣਾ। ਆ ਚੇਪੀ ਵਾਲਾ ਨਹੀਂ ਆਇਆ?
ਇਹਦਾ ਹੀ।
ਉਹੀ ਨਾ ਚੇਪੀ ਵਾਲਾ 444 ਵਾਲਾ।
ਉਸਤਾਦ ਜੀ, ਸੱਤ ਬੋਈ ਉਸਤਾਦ ਗਾਲਮੰਡੀ। ਉਹਨਾਂ ਦੀ ਚੌਥੀ ਕਬੂਤਰੀ ਜਾਉਂ ਸੀ। ਆ ਗਿਆ ਜੀ।
ਬਹਿ ਗਿਆ ਜਨਾਬ। ਭਾਜੀ, ਪ੍ਰਿੰਸ ਗੰਗਾ ਬਿਲਡਿੰਗ ਵਾਲੇ ਦਾ ਪੰਜਵਾਂ ਪੱਠਾ ਭਾਜੀ, ਜਾਲਦਾਰ ਪੱਠਾ, 1:18 ਤੇ ਬੈਠਾ ਭਾਜੀ ਪੰਜਵਾਂ।
ਹਾਂ, ਨਾਰਿਆ ਕਬੂਤਰ ਜੌਂਸਰਾ। ਟਾਈਮ ਵੇਖ ਲਈ ਵੀਰ। ਕੋਈ ਨਹੀਂ। 1:30 ਵਜੇ।
1:30 ਤੇ। ਟਾਈਮ ਵੇਖਿਓ ਸਹੀ।
ਰੋਸ਼ੀ ਬਾਬਾ ਦਾ ਕਬੂਤਰ ਬਹਿੰਦਾ ਜੀ, ਦਰਗਾਹ ਵਾਲੇ ਦਾ ਰੋਸ਼ੀ ਬਾਬਾ। ਸ਼ਾਹ ਜੀ, ਅੰਦਰ ਹੋ ਜਾਓ ਥੋੜਾ।
ਬਹੁਤ ਵਧੀਆ।
ਮੈਂ ਬੋਬੀ ਉਸਤਾਦ ਗਵਾਲਮੁੰਡੀ ਜੀ। ਆ ਮੇਰਾ ਛੇਵਾਂ ਕਬੂਤਰ ਬਹਿ ਰਿਹਾ ਜੀ। ਆ ਬਹਿ ਗਿਆ ਜੀ।
ਲੋ ਜੀ, ਇਹ ਕੁੱਕੜਾਂ ਵਾਲੀ ਛੱਤ ਤੋਂ ਤੀਸਰਾ ਕਬੂਤਰ ਬਹਿ ਗਿਆ ਜੀ। ਮਾਦੀ ਜੀ। ਟਾਈਮ ਕਿੰਨਾ ਜੀ? 2:06 ਤੇ ਜੀ।
ਅੱਡਾ ਕੁੱਕੜਾਂ ਵਾਲੇ ਤੋਂ।
ਬਣਾਈ ਦੀ ਆਪ?
ਹਾਂਜੀ, ਬਣ ਗਈ।
ਪਾਓ ਦੀ ਫਿਰ ਹੁੰਦੀ ਪਾਓ।
ਗਰੁੱਪ 'ਚ।
ਲਾਸਟ ਵਾਲਾ ਕਬੂਤਰ ਬਹਿ ਗਿਆ ਜੇ ਰੋਸ਼ੀ ਬਾਬੇ ਦਾ। ਸੱਤਵਾਂ ਕਬੂਤਰ ਬੈਠਾ ਜੇ 2:16 ਚ।
ਆਹ ਆਪਣੀ ਛੇਵੀਂ ਮਾਦੀ ਪੈਂਦੀ ਜੇ।
ਭਾਈ, ਟਾਈਮ ਹੀ ਦੱਸ ਦਿਓ ਨਾਲ ਹੀ। ਹਾਂਜੀ ਭਾਜੀ। ਭਾਜੀ, ਪ੍ਰਿੰਸ ਗੰਗਾ ਬਿਲਡਿੰਗ ਵਾਲੇ ਦੀ ਛੇਵੀਂ ਕਬੂਤਰੀ ਕਾਲਪੁਸ਼ੀ 2:40 ਤੇ ਬੈਠੀ ਭਾਜੀ, ਛੇਵੀਂ।
ਉਸਤਾਦ ਸੂਰਜ ਜੈਮਣੀ ਤੋਂ ਆ, ਉਹਨਾਂ ਦਾ ਕਬੂਤਰ ਨਿਕਲਿਆ ਸਲਾਰਾ, ਸਤਵਾਂ ਕਬੂਤਰ ਜੇ। ਆਹ ਵੇਖ ਲਿਓ, ਆਹ ਸਲਾਰਾ ਕਬੂਤਰ ਨਿਕਲਿਆ।
ਇਹ ਵੀਰ ਜੀ ਮੁਲਸਬ ਆਏ ਆਪਣੇ ਕੋਠੇ ਤੇ। ਵੀਰ ਜੀ, ਆ ਕਬੂਤਰ ਆਇਆ ਸਤਵਾਂ ਸਲਾਰਾ, ਕਲੀਅਰ ਨਿਕਲਿਆ ਪੂਰਾ ਡੋਬ ਚੋਂ। ਹਾਂਜੀ ਵੀਰ ਜੀ, ਤੁਸੀਂ ਦੱਸਿਓ। ਠੀਕ ਹੈ ਵੀਰ ਜੀ, ਬਾਕੀ ਆ ਵੇਖ ਲਿਓ ਜਦੋਂ ਬਹਿੰਦਾ ਤੇ ਉਹ ਹੈ ਉੱਡਣ ਦਾ ਕਬੂਤਰ, ਜਦੋਂ ਬਹਿੰਦਾ ਫਿਰ ਤੁਹਾਨੂੰ ਟਾਈਮ ਦੱਸਦੇ ਆ ਕਬੂਤਰ ਦਾ ਤੇ ਨਾਲੇ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਵਾਂਗੇ ਕਿਹੜਾ ਸਲਾਰਾ ਕਬੂਤਰ ਸਾਡਾ।
ਇਹ ਰੋਮੀ ਸਲੂਨ ਵਾਲੇ ਦਾ ਤੋਂ ਚਮਕਾਰ ਚ ਕਬੂਤਰ ਨਿਕਲਿਆ ਜੀ।
ਹਾਂ, ਉਹਨੂੰ ਵੀਡੀਓ ਪਾ ਲੈਂਦੇ ਬਸ। ਰੋਮੀ ਸਲੂਨ ਦਾ ਚੌਥਾ ਕਬੂਤਰ ਨਿਕਲ ਕੇ ਆਇਆ।
ਚੌਥਾ ਕਬੂਤਰ ਨਿਕਲ ਕੇ ਆਇਆ ਜੀ ਉੱਤੋਂ।
ਠੀਕ ਹੈ, ਐਂ ਹੀ ਪੁੱਛਿਆ ਉਹਨਾਂ ਨੇ, ਅਗਲਿਆਂ ਨੇ ਰਿਕਾਰਡਿੰਗ ਪਾਈ ਆ ਕਿ ਵੀਡੀਓ ਪਾਓ।
ਤੇ ਉਹਨੂੰ ਵਿੱਚ ਉਹ ਵਿੱਚ ਆਪਣੀਆਂ ਦੋ ਦੋ ਤਿੰਨ ਤਿੰਨ ਕੋਈ ਕੋਹ
ਤੇ ਕੀ ਹੋ ਗਿਆ ਕਹਿਣ ਦੇ ਤੇ ਇਹ ਕਦੀ ਉਹ ਉਧਰ ਨੂੰ ਵੇਖੀ ਜਾਂਦੇ, ਕਦੀ ਆ ਇੱਧਰ ਨੂੰ ਆ, ਇਹਨੂੰ ਭਾਓ ਕਬੂਤਰ ਨੂੰ ਜਿਹੜਾ ਹੋਵੇ।
ਹੋਇਆ ਤੇ ਉੱਥੇ
ਕਿੱਥੇ ਗਈ?
ਪਿਛਲੇ ਬੰਨੇ ਗਈ।
ਹਾਂਜੀ ਭਾਜੀ। ਭਾਜੀ, ਪ੍ਰਿੰਸ ਗੰਗਾ ਬਿਲਡਿੰਗ ਵਾਲੇ ਦੀ ਸੱਤਵੀਂ ਚੀਨੀ ਕਬੂਤਰੀ 3:10 ਤੇ ਬੈਠੀ ਭਾਜੀ, ਸੱਤਵੀਂ।
ਕਿੰਨਾ ਟਾਈਮ ਸੇਫਟੀ ਵੇ?
ਰੋਮੀ ਸਲੂਨ ਵਾਲਾ ਚੌਥਾ ਕਬੂਤਰ ਲੱਥ ਪਿਆ।
3:18।
ਓ ਜੀਓ ਰਾਜਾ।
ਓ ਜੀ ਰੱਖ।
ਬੋਬੀ ਜੈਨ ਦਾ ਸੱਤਵਾਂ ਕਬੂਤਰ। ਉਹ ਬਹਿ ਗਿਆ ਜਾਲੇ 'ਚ। ਉਹ ਕਿਨਾਰੇ ਬੈਠਾ।
ਭਾਜੀ, ਇਹ ਕੁੱਕੜਾਂ ਵਾਲੀ ਛੱਤ ਤੋਂ ਪੰਜਵੀਂ ਮਾਦੀ
ਗੋਲਡਨ ਜੀਰੀ।
ਗੋਲਡਨ ਜੀਰੀ ਦੀ ਬਹਿ ਗਈ ਜੇ।
ਛੱਤ ਤੋਂ ਬਹਿ ਗਈ।
ਟਾਈਮ ਦੇਖੋ ਭਾਜੀ। 3:20 ਭਾਈ, 3:20 ਤੇ ਬੈਠੀ ਪੰਜਵੀਂ ਕਬੂਤਰੀ ਭਾਜੀ ਇਹਨਾਂ ਦੀ।
ਉਸਤਾਦ, ਬਹਿ ਜਾ ਇੱਕ ਜਗ੍ਹਾ ਤੇ ਮੇਰਾ ਭਰਾ।
ਉਹ ਵੀ ਆਪਣੇ ਕਬੂਤਰ ਸਾਰਾ ਟਾਈਮ ਤੇ ਬੰਦ ਹੋ ਗਿਆ ਜੀ, ਨਹੀਂ ਰਿਹਾ।
ਸਤਿ ਸ੍ਰੀ ਅਕਾਲ ਜੀ ਸਾਰੇ ਉਸਤਾਦਾਂ ਨੂੰ। ਇਹ ਜੀ ਪਿੰਕੇ ਉਸਤਾਦ ਰਿਕਸ਼ਿਆਂ ਵਾਲੇ ਛੱਤ ਤੋਂ, ਇਹ ਜੀ ਉਹਨਾਂ ਦਾ ਛੇਵੀਂ ਕਬੂਤਰੀ ਸਲਾਰੀ ਬੈਠ ਰਹੀ ਹੈ ਜੀ।
ਹਾਂਜੀ। ਉਹ ਵੀ ਟਾਈਮ ਵੇਖੀਏ, ਫੋਨ ਆਪਣੇ ਕੋਲ ਵੇਖੀ ਮੇਰਾ।
44 ਹੋਏ।
ਕੋਈ ਗੱਲ ਨਹੀਂ, ਜੋ ਪਾਉ ਤੇ ਫੇਰ ਦੱਸਣਾ।
ਨਹੀਂ ਨਹੀਂ, ਬੈਠੀ ਨਹੀਂ ਹਲੇ, ਬਹਿ ਗਈ।
44 ਉਸਤਾਦ ਜੀ।
44, 3:44 ਤੇ ਬੈਠ ਗਈ ਜੀ ਕਬੂਤਰੀ ਸਲਾਰੀ। ਸਤਿ ਸ਼੍ਰੀ ਅਕਾਲ ਜੀ ਸਾਰੇ ਉਸਤਾਦਾਂ ਨੂੰ। ਮੈਂ ਜੀ ਸਾਗਰ ਪਿੰਕੇ ਉਸਤਾਦ ਰਿਕਸ਼ਿਆਂ ਵਾਲੀ ਛੱਤ ਤੋਂ। ਇਹ ਜਨਾਬ ਆਪਣਾ ਸੱਤਵਾਂ ਕਬੂਤਰ ਬਹਾਦਰ ਬੈਠ ਰਿਹਾ ਜੀ। ਲੋ ਜੀ ਉਸਤਾਦ ਜੀ, ਬਹਾਦਰ ਬੈਠ ਗਿਆ ਜੀ 4:07 ਤੇ। ਸਤਿ ਸ਼੍ਰੀ ਅਕਾਲ ਜੀ ਸਾਰੇ ਉਸਤਾਦਾਂ ਨੂੰ, ਸਾਰੇ ਸ਼ੌਕੀਨਾਂ ਨੂੰ। ਇਹ ਜੀ ਸਾਡਾ ਬਹਾਦਰ ਕਬੂਤਰ 4:07 ਤੇ ਬੈਠਾ ਜੀ। ਆਹ ਕਬੂਤਰ ਵੇਖ ਲਓ ਜੀ। ਠੀਕ ਹੈ ਜੀ, ਆਹ ਕਬੂਤਰ ਦੇ ਹਾਲਾਤ ਜੀ। ਇਹ ਸਾਡਾ ਬੱਬਰ ਸ਼ੇਰ ਬਹਾਦਰ 4:07 ਤੇ ਬੈਠ ਗਿਆ ਜੀ। ਅੱਗੇ ਹਾਰ ਜਿੱਤ ਨਸੀਬਾਂ ਦੀ।
ਠੀਕ।
ਦੇਖੋ ਭਾਈ।
ਬਹਿ ਗਿਆ, ਬਹਿ ਗਿਆ, ਬਹਿ ਗਿਆ।